ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਲੈ ਕੇ ਹਾਜ਼ਰ ਹੋਏ ਆ ਜੀ ਬਾਸਮਤੀ ਦੇ ਤਾਜ਼ਾ ਰੇਟ ਤੇ ਕਰਦੇ ਆ ਗੱਲਬਾਤ ਕੀ ਹੈ ਜਿਹੜੇ ਬਾਸਮਤੀ ਦੇ ਤਾਜ਼ਾ ਰੇਟ ਚੱਲ ਰਹੇ ਆ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ। ਤੇ ਕਿਸਾਨ ਵੀਰੋ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਨਵੀਂ ਬਾਸਮਤੀ ਦੀ ਆਮਦ ਸ਼ੁਰੂ ਹੋ ਗਈ ਹੈ ਜੀ। 1509 ਬਾਸਮਤੀ ਹੈ ਜਿਹੜੀ ਪੰਜਾਬ ਦੀਆਂ ਮੰਡੀਆਂ ਵਿੱਚ ਆਉਣੀ ਸਟਾਰਟ ਹੋ ਗਈ ਹੈ ਤੇ ਆਪਾਂ ਹੁਣ ਰੋਜ਼ਾਨਾ ਤੁਹਾਡੇ ਲਈ ਅਪਡੇਟ ਲੈ ਕੇ ਆਇਆ ਕਰਾਂਗੇ। ਬਾਕੀ ਆਪਾਂ ਫੋਟੋਆਂ ਸ਼ੇਅਰ ਕਰਦੇ ਰਹਿੰਦੇ ਆਂਗੇ ਤਿੰਨੇ ਪਲੇਟਫਾਰਮਾਂ ਤੇ, ਇੰਸਟਾਗ੍ਰਾਮ, ਫੇਸਬੁੱਕ, YouTube ਤੇ। ਤੇ ਤੁਸੀਂ ਆਪਣਾ ਚੈਨਲ YouTube ਤੇ ਖੇਤੀਬਾੜੀ ਪੰਜਾਬ ਦੀ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਿਹੜਾ ਚੈਨਲ ਆਪਣਾ ਖੇਤੀਬਾੜੀ ਪੰਜਾਬ ਦੀ, ਉਹਨੂੰ ਫੋਲੋ ਕਰ ਸਕਦੇ ਹੋ ਰੋਜ਼ਾਨਾ ਅਪਡੇਟ ਲੈਣ ਲਈ ਬਾਸਮਤੀ ਦੇ ਰੇਟਾਂ ਦੀ। ਤੇ ਕਿਸਾਨ ਵੀਰੋ, ਕਰਦੇ ਹਾਂ ਗੱਲਬਾਤ ਬਾਸਮਤੀ ਦੇ ਰੇਟਾਂ ਦੇ ਬਾਰੇ। ਤੇ ਸਭ ਤੋਂ ਪਹਿਲਾਂ ਮੰਡੀ ਹੈਗੀ ਆ ਕਿਸਾਨ ਵੀਰੋ ਕੋਟਕਪੂਰਾ ਮੰਡੀ। ਕੋਟਕਪੂਰਾ ਮੰਡੀ ਦੇ ਵਿੱਚ ਅੱਜ ਜੀ ਬਾਸਮਤੀ ਪਹੁੰਚੀ ਆ ਤੇ ਪਹਿਲੀ ਢੇਰੀ ਆ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ 3000 ਤੇ 1 ਰੁਪਿਆ ਰੇਟ ਲੱਗਿਆ ਜੀ। ਤੇ ਅੱਜ 200 ਬੈਗ ਆ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਪਹੁੰਚਿਆ। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਨਰੇਲਾ ਮੰਡੀ। ਨਰੇਲਾ ਮੰਡੀ ਹੈਗੀ ਹੈ ਜੀ ਦਿੱਲੀ ਦੀ ਮੰਡੀ। ਤੇ ਨਰੇਲਾ ਮੰਡੀ ਦੇ ਵਿੱਚ ਜਿਹੜੀ 1509 ਬਾਸਮਤੀ ਦਾ ਰੇਟ ਅੱਜ ਮੀਡੀਅਮ ਲੋ ਕੁਆਲਿਟੀ ਦੀ ਬਾਸਮਤੀ ਸੀਗੀ, 2200 ਤੋਂ ਲੈ ਕੇ 2951 ਰੁਪਏ ਲੱਗਿਆ ਜੀ ਨਰੇਲਾ ਮੰਡੀ ਦੇ ਵਿੱਚ basmati 1509 ਦਾ ਰੇਟ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ। ਇੱਥੇ ਬਾਸਮਤੀ ਪਹੁੰਚੀ ਹੈ ਜੀ 1509, ਇਹਦਾ ਰੇਟ ਅੱਜ ਲੱਗਿਆ ਜੀ 3601 ਰੁਪਿਆ। ਤੇ ਸ਼ਨੀਵਾਰ ਇੱਥੇ ਬਾਸਮਤੀ ਆਈ ਸੀਗੀ, ਉਹਦਾ ਰੇਟ 3600 ਤੇ 73 ਰੁਪਏ ਲੱਗਿਆ ਸੀ। 3700 ਦੇ ਨੇੜੇ ਆ ਜਿਹੜਾ ਰੇਟ ਪਹੁੰਚ ਗਿਆ ਸੀ basmati 1509 ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਗੰਗੋਹ ਮੰਡੀ। ਗੰਗੋਹ ਮੰਡੀ ਦੇ ਵਿੱਚ basmati 1509 ਪਹੁੰਚੀ ਹੈ ਜੀ। ਲੋ ਕੁਆਲਿਟੀ ਦੀ ਬਾਸਮਤੀ ਸੀ ਤੇ 2900 ਤੇ 25 ਰੁਪਏ ਰੇਟ ਲੱਗਿਆ ਤੇ 500 ਬੈਗ ਇੱਥੇ ਜਿਹੜਾ ਪਹੁੰਚਿਆ ਜੀ। ਅਗਲੀ ਮੰਡੀ ਆ ਕਿਸਾਨ ਵੀਰੋ ਕਰਨਾਲ ਮੰਡੀ। ਕਰਨਾਲ ਮੰਡੀ ਦੇ ਵਿੱਚ ਜਿਹੜੀ 1509 ਬਾਸਮਤੀ ਦਾ ਰੇਟ ਅੱਜ 2800 ਤੋਂ ਲੈ ਕੇ ਤੇ 3200 ਤੇ 50 ਰੁਪਏ ਲੱਗਿਆ ਜੀ। ਤੇ 2000 ਗੱਟਾ ਇੱਥੇ ਪਹੁੰਚਿਆ। ਬਾਸਮਤੀ ਘੱਟ ਆ ਰਹੀ ਹੈ, ਤੁਹਾਨੂੰ ਵੀ ਪਤਾ ਕਿ ਬਾਰਿਸ਼ਾਂ ਲਗਾਤਾਰ ਚੱਲ ਰਹੀਆਂ ਪੰਜਾਬ ਹਰਿਆਣੇ ਦੇ ਵਿੱਚ, ਉਹਦੇ ਕਰਕੇ ਬਾਸਮਤੀ ਜਿਹੜੀ ਘੱਟ ਪਹੁੰਚ ਰਹੀ ਆ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਕੋਟਾ ਮੰਡੀ। ਕੋਟਾ ਮੰਡੀ ਦੇ ਵਿੱਚ ਜਿਹੜੀ basmati 1509, ਉਹਦਾ ਰੇਟ 2500 ਤੋਂ ਲੈ ਕੇ 2725 ਤੇ 17 18 ਦਾ ਰੇਟ ਇੱਥੇ ਰਿਹਾ ਜੀ 3000 ਤੋਂ ਲੈ ਕੇ 3300 ਰੁਪਏ। ਤੇ ਪੂਸ਼ਾ ਬਾਸਮਤੀ ਦਾ ਰੇਟ ਇੱਥੇ ਰਿਹਾ ਜੀ 2600 ਤੋਂ ਲੈ ਕੇ 2850 ਤੇ 500 ਬੋਰੀ ਇੱਥੇ ਪਹੁੰਚੀ ਆ ਕੋਟਾ ਮੰਡੀ ਦੇ ਵਿੱਚ। ਤੇ ਕਿਸਾਨ ਵੀਰੋ, ਅੱਜ ਇੰਨੀਆਂ ਕੁ ਮੰਡੀਆਂ ਦੇ ਰੇਟ ਆਏ ਸੀ ਆਪਣੇ ਕੋਲੇ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਕੀ ਰੋਜ਼ਾਨਾ ਰੇਟ ਦੇਖਣ ਲਈ ਆਪਣੇ ਤਿੰਨੇ ਪਲੇਟਫਾਰਮਾਂ ਤੇ ਆਪਾਂ ਅਪਡੇਟ ਕਰਦੇ ਰਹਿੰਦੇ ਆ, Facebook, Instagram, YouTube। YouTube channel subscribe ਕਰ ਲਓ ਲੌਂਗ ਵੀਡੀਓ ਵੇਖਣ ਲਈ ਤੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ ਫੋਟੋਆਂ।